ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਮੇਰੇ ਭੈਣ ਭਰਾ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਸਟਾਰਟ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅੱਜ ਦਿਨ ਹੈ ਜੀ ਮੰਗਲਵਾਰ, ਚਾਰ ਤਰੀਕ ਹੈ ਨਵੰਬਰ ਦੀ ਤੇ ਸਵੇਰ ਦਾ ਟਾਈਮ ਹੈ ਜੀ ਨੌ ਵਜੇ ਦਾ। ਤੇ ਆਪਾਂ ਜੀ ਵਲੌਗ ਅੱਜ ਨੌ ਵਜੇ ਸਟਾਰਟ ਕੀਤਾ ਹੈ। ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਜ਼ਿਆਦਾ ਹੀ ਹੋ ਗਈ, ਕਿਉਂਕਿ ਅੱਜ ਨਾ ਕੱਪੜੇ ਵੀ ਪਏ ਸੀ ਤੈਅ ਲਾਉਣ ਵਾਲੇ ਤੇ ਕੰਮ ਕਾਫੀ ਬਣੇ ਪਏ ਸੀ। ਫਿਰ ਮੈਂ ਪਹਿਲਾਂ ਕੱਪੜਿਆਂ ਨੂੰ ਹੀ ਲੱਗ ਪਈ। ਮੈਂ ਸੋਚਿਆ ਕਿ ਚੱਲ ਬਾਅਦ 'ਚ ਝਾੜੂ ਲਾ ਲਾਂਗੇ। ਇੱਕ ਨਾ ਬਾਹਰ ਹਵਾ ਬਹੁਤ ਜ਼ਿਆਦਾ ਚੱਲੀ ਹੋਈ ਏ ਤੇ ਜਿਹਦੇ ਕਰਕੇ ਝਾੜੂ ਲਾਉਣਾ ਵੀ ਬਹੁਤ ਔਖਾ ਲੱਗ ਰਿਹਾ ਸੀ। ਲੌਬੀ ਦਾ ਬੂਹਾ ਲਾ ਕੇ ਤੇ ਫਿਰ ਮੈਂ ਹੁਣ ਝਾੜੂ ਲਾਉਂਦੀ ਪਈ ਹਾਂ, ਨਹੀਂ ਤਾਂ ਸਾਰਾ ਜਿਹੜਾ ਕੂੜਾ ਏ ਫਿਰ ਉੱਡ ਉੱਡ ਅੰਦਰ ਚਲਾ ਜਾਂਦਾ। ਤੇ ਅੱਜ ਤਾਂ ਨਾ ਬਹੁਤ ਜ਼ਿਆਦਾ ਐ ਹਵਾ ਚੱਲੀ ਹੋਈ ਏ ਤੇ ਥੱਲੇ ਤੋਂ ਤਾਂ ਬੌਖਰ ਅੱਜ ਲੱਗੀ ਨਹੀਂ, ਤੇ ਬਸ ਮੈਂ ਸੋਚਿਆ ਚੱਲ ਅੰਦਰੋਂ ਹੀ ਲਾ ਦਿੰਦੇ ਹਾਂ। ਤੇ ਹਨੇਰ ਬਹੁਤ ਜ਼ਿਆਦਾ ਬਾਹਰ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਇੱਕ ਵਾਰੀ ਵੀ ਫਸਲਾਂ ਸਾਂਭਣ ਦੇਵੇ ਰਹਿੰਦੀਆਂ ਖਹਿੰਦੀਆਂ। ਤੇ ਬਾਰਿਸ਼ ਹੁਣ ਤਾਂ ਨਾ ਹੀ ਆਵੇ, ਕਿਉਂਕਿ ਬਿਜਾਈ ਦਾ ਟਾਈਮ ਹੈ ਹੁਣ। ਮੈਂ ਜੀ ਹੁਣ ਇੱਥੇ ਹੀ ਕੂੜਾ ਜਿਹੜਾ ਇੱਥੋਂ ਹੀ ਚੱਕ ਲਾਂਗੀ ਤੇ ਬਾਹਰ, ਕਿਉਂਕਿ ਬੂਹਾ ਅੱਜ ਪਹਿਲਾਂ ਖੋਲ੍ਹਤਾ ਤਾਂ ਸਾਰਾ ਕੂੜਾ ਫਿਰ ਅੰਦਰ ਆ ਜਾਣਾ ਹੈ। ਤੇ ਮੈਂ ਇੱਕ ਵਾਰੀ ਸਾਰਾ ਕੂੜਾ ਇਕੱਠਾ ਕਰਕੇ ਇੱਥੇ ਸਾਈਡ 'ਤੇ ਫਿਰ ਬੂਹਾ ਖੋਲ੍ਹਾਂਗੀ। ਤੇ ਚਲੋ ਜੀ, ਜੋ ਵੀ ਭੈਣ ਭਾਈ ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਜੀ ਪੂਰਾ ਜ਼ਰੂਰ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਇੱਧਰ ਡੈਡੀ ਲੱਗੇ ਹੋਏ ਸੀ ਪੱਠੇ ਕੁਤਰਨ, ਤੇ ਹੁਣ ਪਸ਼ੂ ਪਸ਼ੂ ਸੰਭਾਲ ਲੈਣਗੇ, ਅੱਜ ਘਰੇ ਹੀ ਆ ਉਹ। ਤੇ ਹੁਣ ਜੀ ਮੈਂ ਸੋਚਿਆ ਕਿ ਨਾਲ ਦੀ ਨਾਲ ਆਪਾਂ ਪੋਚਾ ਵੀ ਲਾ ਦਈਏ, ਤੇ ਕਿਉਂਕਿ ਧੂੜ ਨਾ ਜਿਹੜੀ ਬਹੁਤ ਜ਼ਿਆਦਾ ਐ ਪੈਰਾਂ ਨੂੰ ਅਟਕਦੀ ਫਿਰਦੀ ਸੀ, ਤੇ ਇੰਨੇ ਜ਼ਿਆਦਾ ਵੈਸੇ ਦਾਗ ਵਗੈਰਾ ਤਾਂ ਹੈ ਨਹੀਂ ਸੀ, ਤੇ ਬਾਕੀ ਧੂੜ ਬਹੁਤ ਆਉਂਦੀ ਹੈ ਬਾਹਰੋਂ, ਉੱਡ ਉੱਡ ਸਾਰੀ ਅੰਦਰ ਹੀ ਆਈ ਜਾਂਦੀ ਏ। ਤੇ ਅਨਰੀਤ ਵੀ ਬਸ ਪਹਿਲਾਂ ਬੈਠੀ ਸੀ ਟੀ ਵੀ 'ਤੇ, ਤੇ ਹੁਣ ਬਸ ਮੇਰੇ ਮਗਰ ਮਗਰ ਫੇਰ ਤੁਰਨ ਲੱਗ ਪਈ। ਤੇ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ ਔਰਤ ਬਾਰੇ। ਤੇ ਜਦੋਂ ਆਪਾਂ ਘਰੋਂ ਕਿਤੇ ਚਲੇ ਜਾਂਦੇ ਆ ਨਾ, ਤੇ ਫਿਰ ਘਰਦਿਆਂ ਨੂੰ ਪਤਾ ਲੱਗਦਾ ਏ ਕਿ ਇਹ ਕਿੰਨੇ ਕੁ ਕੰਮ ਕਰਦੇ ਆ ਜਾਂ ਕੁਛ ਵੀ, ਵੀ ਘਰ ਸੰਭਾਲਦੇ ਆ ਜਾਂ ਕੁਛ ਵੀ ਹੈ ਨਾ। ਵੀ ਕਈ ਵਾਰ ਕੀ ਹੁੰਦਾ, ਚੱਲ ਜ਼ਿਆਦਾਤਰ ਘਰਾਂ ਦੇ ਵਿੱਚ ਤਾਂ ਇਹ ਗੱਲ ਨਹੀਂ ਹੁੰਦੀ, ਤੇ ਬਾਕੀ ਕਈ ਕਈਆਂ ਘਰਾਂ ਦੇ ਵਿੱਚ ਮੈਂ ਇਹ ਚੀਜ਼ ਦੇਖੀ ਆ ਕਿ ਔਰਤਾਂ ਦੇ ਕੰਮਾਂ ਨੂੰ ਗਿਣਿਆ ਹੀ ਨਹੀਂ ਜਾਂਦਾ। ਕਹਿੰਦੇ ਆ ਕਿ ਬਸ ਇਹ ਤਾਂ ਵਿਹਲੀਆਂ ਆ ਸਾਰਾ ਦਿਨ, ਹੈ ਨਾ, ਘਰ ਦਾ ਥੋੜ੍ਹਾ ਘਣਾ ਕੀਤਾ, ਤੁਹਾਨੂੰ ਕਿਹੜਾ ਕੰਮ ਏ, ਜਾਂ ਕੁਛ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਘਰਾਂ ਦੇ ਵਿੱਚ। ਅਤੇ ਮੈਂ ਇਸ ਕਰਕੇ ਕਰ ਰਹੀ ਸੀ ਇਹ ਗੱਲ ਕਿਉਂਕਿ ਮੈਂ ਗਈ ਹੋਈ ਸੀ ਪੇਕਿਆਂ 'ਤੇ ਆਪਦੇ, ਦੋ ਦਿਨ ਹੋ ਗਏ ਆ। ਮੈਂ ਸ਼ਨੀਵਾਰ ਗਈ ਸੀ ਅਤੇ ਆਉਣਾ ਤਾਂ ਮੈਂ ਐਤਵਾਰ ਸੀ, ਅਤੇ ਬਾਕੀ ਉਹਨਾਂ ਨੂੰ ਟਾਈਮ ਨਹੀਂ ਸੀ ਛੱਡਣ ਆਉਣ ਦਾ, ਅਤੇ ਡੈਡੀ ਦੀ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀ, ਅਤੇ ਅਸੀਂ ਫਿਰ ਇੱਕ ਦਿਨ ਹੋਰ ਰੁਕ ਗਏ। ਅਤੇ ਅਤੇ ਗੁਰਜੋਤ ਦੇ ਪਾਪਾ ਵੀ ਕਹਿੰਦੇ ਚੱਲ ਤੁਸੀਂ ਰੁਕ ਜਾਓ ਇੱਕ ਦਿਨ ਹੋਰ, ਅਤੇ ਕੋਈ ਨਹੀਂ ਫਿਰ ਆ ਜਾਇਆ ਜੇ, ਇੱਕ ਦਿਨ ਹੋਰ ਲਾ ਲਓ ਵੀ, ਕਿਉਂਕਿ ਮੈਂ ਤਿੰਨ ਮਹੀਨਿਆਂ ਬਾਅਦ ਗਈ ਸੀ ਅਤੇ ਆਪਾਂ ਰੱਖੜੀ 'ਤੇ ਗਏ ਸੀ ਅਤੇ ਉਦੋਂ ਦੇ ਗਏ ਹੋਏ ਸੀ, ਉਸ ਤੋਂ ਬਾਅਦ ਮੈਂ ਹੁਣ ਹੀ ਗਈ ਹਾਂ। ਅਤੇ ਤਾਂ ਕਹਿੰਦੇ ਚੱਲ ਦੋ ਰਾਤਾਂ ਤੁਸੀਂ ਲਾ ਲਓ। ਅਤੇ ਇਹ ਗੱਲ ਮੈਂ ਤਾਂ ਕਹਿ ਰਹੀ ਸੀ ਕਿਉਂਕਿ ਪਿੱਛੋਂ ਨਾ ਬਹੁਤ ਬੁਰਾ ਹਾਲ ਹੋ ਗਿਆ ਘਰ ਦਾ, ਕਿਉਂਕਿ ਮੰਮੀ ਤੋਂ ਹੁਣ ਕੰਮ ਨਹੀਂ ਹੁੰਦਾ ਕੋਈ ਵੀ, ਅਤੇ ਮੇਰੀ ਵੱਡੀ ਬੇਟੀ ਘਰ ਹੀ ਸੀ, ਅਤੇ ਬਾਕੀ ਉਹ ਵੀ ਬੱਚਿਆਂ ਵਾਲਾ ਖਿਆਲ ਹੈ ਜੀ, ਉਹਨੂੰ ਵੀ ਬਸ ਬਰਤਨ ਬੁਰਤਨ ਤਾਂ ਸਾਫ਼ ਕਰ ਲੈਂਦੀ ਹੈ, ਝਾੜੂ ਵੀ ਕਰ ਲੈਂਦੀ ਹੈ, ਅਤੇ ਬਾਕੀ ਜੀ ਜ਼ਿਆਦਾ ਕੰਮ ਫਿਰ ਉਹਨਾਂ ਤੋਂ ਬੱਚੇ ਆ ਫਿਰ ਵੀ ਅਤੇ ਨਹੀਂ ਹੁੰਦਾ। ਅਤੇ ਪਿੱਛੋਂ ਜੀ ਐਂ ਬੋਰ ਹੀ ਹੋ ਗਏ, ਕਹਿੰਦੇ ਜਲਦੀ ਆਓ, ਅਤੇ ਅਸੀਂ ਤਾਂ ਜੀ ਸਾਡੇ ਤੋਂ ਕੋਈ ਕੰਮ ਹੀ ਨਹੀਂ ਹੋਇਆ ਕਿ ਸਾਰਾ ਐਂ ਹੀ ਘਰ ਬਿਖਰਿਆ ਪਿਆ ਏ, ਅਤੇ ਤੁਸੀਂ ਜਲਦੀ ਆ ਜਾਓ। ਬਾਕੀ ਸਾਨੂੰ ਫਿਰ ਵੀ ਟਾਈਮ ਲੱਗ ਗਿਆ, ਕਿਉਂ ਆਉਂਦਿਆਂ ਜਾਂਦਿਆਂ ਟਾਈਮ ਲੱਗ ਹੀ ਜਾਂਦਾ ਏ, ਤਿਆਰ ਤੁਰ ਹੁੰਦਿਆਂ, ਹੈ ਨਾ। ਅਤੇ ਅਸੀਂ ਵੀ ਤਿੰਨ ਕੁ ਵਜੇ ਘਰੇ ਪਹੁੰਚੇ, ਅਤੇ ਤਿੰਨ ਵਜੇ ਪਹੁੰਚੇ ਘਰੇ, ਫਿਰ ਅਸੀਂ ਘਰ ਦਾ ਸਾਰਾ ਕੰਮ ਕੀਤਾ। ਅਤੇ ਪਹਿਲਾਂ ਮੈਂ ਆਉਂਦਿਆਂ ਵਲੋਗ ਸਟਾਰਟ ਕਰਨ ਲੱਗੀ ਸੀ, ਅਤੇ ਫਿਰ ਮੈਂ ਸੋਚਿਆ ਵੀ ਹੁਣ ਨਹੀਂ ਬਣਨਾ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਆ ਸੀ, ਦੋ ਦਿਨ ਤੋਂ ਕੰਮ ਉਸੇ ਤਰ੍ਹਾਂ ਹੀ ਪਿਆ ਸੀ, ਕੱਪੜੇ ਕੁੱਪੜੇ ਵੀ ਧੋਣ ਵਾਲੇ ਸੀ, ਝਾੜੂ ਪੋਚਾ ਸਭ ਕੰਮ ਉਵੇਂ ਦੇ ਉਵੇਂ ਪਏ ਸੀ। ਅਤੇ ਫਿਰ ਮੈਂ ਪੋਚਾ ਤਾਂ ਨਹੀਂ ਲਾਇਆ, ਬਾਕੀ ਮੈਂ ਝਾੜੂ ਝੂੜੂ ਲਾਇਆ, ਕੱਪੜੇ ਧੋਤੇ ਅਤੇ ਖਾਣਾ ਫਿਰ ਸ਼ਾਮ ਨੂੰ ਬਣਾਇਆ। ਅਤੇ ਬਾਕੀ ਹੁਣ ਡੈਡੀ ਘਰੇ ਆ ਅਤੇ ਮੱਝਾਂ ਤਾਂ ਉਹ ਸੰਭਾਲ ਲੈਂਦੇ ਆ, ਪਸ਼ੂਆਂ ਨੂੰ ਪੱਠੇ ਵਗੈਰਾ ਅਤੇ ਉਹ ਕਰ ਲੈਂਦੇ ਸੀ। ਅਤੇ ਬਾਕੀ ਫਿਰ ਵੀ ਦੂਸਰਾ ਕੰਮ ਹੈ ਜਿਹੜਾ ਘਰ ਦਾ ਕੱਪੜੇ ਲੀੜੇ ਦਾ ਬਹੁਤ ਜ਼ਿਆਦਾ ਬਣ ਜਾਂਦਾ ਏ, ਅਤੇ ਇਸ ਕਰਕੇ ਜੀ ਫਿਰ ਹੀ ਪਤਾ ਚੱਲਦਾ ਹੈ ਨਾ ਵੀ ਔਰਤ ਜਦੋਂ ਘਰੇ ਨਹੀਂ ਹੁੰਦੀ ਵੀ ਉਹ ਕਿੰਨਾ ਕੁ ਕੰਮ ਕਰਦੀ ਏ, ਅਤੇ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਘਰੇ ਨਾ ਹੋਈਏ, ਹੈ ਨਾ। ਅਤੇ ਚਲੋ ਹੁਣ ਮੈਂ ਇੱਥੇ ਲੱਗ ਪਈ ਸੀ ਮੈਗੀ ਬਣਾਉਣ। ਬੱਚੇ ਕਹਿੰਦੇ ਕਿ ਮੈਗੀ ਖਾਣੀ ਆ, ਅਤੇ ਸਵੇਰੇ ਉਹਨਾਂ ਦੇ ਦਾਦੂ ਨੂੰ ਭੇਜ ਕੇ ਅਤੇ ਮੈਗੀ ਮੰਗਵਾਈ, ਅਤੇ ਹੁਣ ਮੈਂ ਬਣਾ ਰਹੀ ਸੀ ਇੱਥੇ ਮੈਗੀ। ਮੈਂ ਉਬਾਲ ਕੇ ਹੀ ਬਣਾ ਦਿਆਂਗੀ। ਅਤੇ ਮੈਂ ਇੱਕ ਪਾਊਚ ਪਾਇਆ ਏ ਇਹਦੇ ਵਿੱਚ ਮਸਾਲੇ ਦਾ, ਜਿਹੜਾ ਮੈਗੀ ਮਸਾਲਾ ਨਿਕਲਦਾ ਏ, ਅਤੇ ਨਾਲ ਹਲਦੀ ਥੋੜ੍ਹੀ ਜਿਹੀ ਪਾ ਤੀ, ਅਤੇ ਥੋੜ੍ਹਾ ਜਿਹਾ ਮੈਂ ਘਿਓ ਉੱਪਰੋਂ ਹੀ ਪਾ ਤਾ ਆ। ਅਤੇ ਕਿਉਂਕਿ ਬੱਚਿਆਂ ਨੂੰ ਨਾ, ਗੁਰਜੋਤ ਨੂੰ ਵੀ ਖਾਂਸੀ ਜਿਹੀ ਹੋਈ ਪਈ ਹੈ, ਜਿਹਦੇ ਕਰਕੇ ਮੈਂ ਨਾ ਜ਼ਿਆਦਾ ਤੜਕ ਕੇ ਅਤੇ ਤਲ ਕੇ ਨਹੀਂ ਦਿੱਤੀ, ਆਪਾਂ ਉਬਾਲ ਕੇ ਹੀ ਬਣਾ ਤੀ ਆ।
ਗੁਰਜੋਤ ਨਾਲ ਸਵੇਰ ਦੀ ਕਹੀ ਜਾਂਦੀ ਸੀ, ਮੇਰਾ ਰੋਟੀ ਤੇ ਦਿਲ ਨਹੀਂ ਕਰਦਾ ਅਤੇ ਮੈਨੂੰ ਮੈਗੀ ਲਿਆ ਦਿਓ। ਬਸ ਬਹਾਨੇ ਚਾਹੀਦੇ ਹੁੰਦੇ ਨੇ ਬੱਚਿਆਂ ਨੂੰ ਹੈ ਨਾ ਖਾਣ ਪੀਣ ਦੇ, ਜਦੋਂ ਬਿਮਾਰ ਹੋ ਜਾਣ। ਅਤੇ ਚਲੋ ਆਪਾਂ ਮੈਗੀ ਬਣਾ ਤੀ ਅਤੇ ਪਾ ਤੀ ਆ ਜੀ ਕੌਲਿਆਂ ਦੇ ਵਿੱਚ ਅਤੇ ਠੰਡੀ ਹੋ ਜਾਂਦੀ ਹੈ ਅਤੇ ਆਪਾਂ ਦਿੰਦੇ ਹਾਂ ਬੱਚਿਆਂ ਨੂੰ, ਖਾ ਲੈਣਗੇ। ਅਤੇ ਇੱਧਰ ਜੇ ਆਪਾਂ ਹੁਣ ਕਰ ਰਹੇ ਸੀ ਸਬਜ਼ੀ ਦੀ ਤਿਆਰੀ, ਆਪਾਂ ਗੋਭੀ ਲਿਆਏ ਹਾਂ ਅਤੇ ਆਲੂ ਗੋਭੀ ਦੀ ਸਬਜ਼ੀ ਬਣਾਵਾਂਗੇ। ਹੁਣ ਜੀ ਮੈਂ ਇੱਥੇ ਲੱਗ ਪਈ ਸੀ ਸਬਜ਼ੀ ਕੱਟਣ ਅਤੇ ਨਾਲ ਹੀ ਬੱਚੇ ਬੈਠੇ ਸੀ, ਉੱਥੇ ਹੀ ਮੈਂ ਬੈਠ ਗਈ ਫਿਰ। ਅਤੇ ਮੰਜੇ ਆਪਾਂ ਬਾਹਰ ਕੱਢੇ ਸੀ ਪੋਚਾ ਲਾਉਣ ਲੱਗਿਆਂ, ਅਤੇ ਇੱਕ ਮੰਜਾ ਆਪਾਂ ਬਾਅਦ 'ਚ ਫਿਰ ਬਾਹਰ ਕੱਢਿਆ ਸੀ। ਅਤੇ ਹੁਣ ਮੰਜਾ ਅੰਦਰ ਹੈ ਨਹੀਂ ਸੀ ਕੋਈ ਅਤੇ ਆਪਾਂ ਬਹਿ ਗਏ ਨੀਚੇ ਹੀ। ਪੋਚਾ ਲੱਗਿਆ ਹੋਇਆ ਸੀ ਅਤੇ ਬੱਚਿਆਂ ਨੂੰ ਵੀ, ਵੈਸੇ ਬੱਚੇ ਨਾ ਨੀਚੇ ਬੈਠਣਾ ਜ਼ਿਆਦਾ ਪਸੰਦ ਕਰਦੇ ਨੇ, ਕੋਈ ਚੀਜ਼ ਖਾਣੀ ਹੋਵੇ ਨੀਚੇ ਬੈਠ ਜਾਂਦੇ ਆ। ਅਤੇ ਅਨਰੀਤ ਹੁਣ ਲੱਗ ਪਈ ਸੀ ਆਪਣੇ ਆਪ ਖਾਣ, ਖਾਣਾ ਕੀ ਉਹ ਤਾਂ ਖੇਡ ਹੀ ਲੱਗੀ ਹੋਈ ਸੀ। ਅਤੇ ਗੁਰਜੋਤ ਨੇ ਵੀ ਚੱਲ ਸ਼ੁਕਰ ਏ ਕੁਛ ਨਾ ਕੁਛ ਖਾ ਲਈ, ਸਵੇਰ ਦੀ ਇਹ ਭੁੱਖੀ ਬੈਠੀ ਸੀ, ਇਕੱਲੀ ਚਾਹ ਹੀ ਪੀਤੀ ਸੀ ਇਹਨੇ। ਅਤੇ ਰੋਟੀ ਕਹਿੰਦੀ ਮੈਂ ਨਹੀਂ ਖਾਣੀ, ਮਨ ਨਹੀਂ ਕਰਦਾ। ਅਤੇ ਅਨਰੀਤ ਤਾਂ ਬਸ ਨਾਲ ਪਾਣੀ ਮੰਗੀ ਜਾਵੇਗੀ ਵੀ ਮੈਨੂੰ ਪਾਣੀ ਚਾਹੀਦਾ ਹੈ ਬਸ। ਅਤੇ ਮੈਂ ਹੁਣ ਫਟਾਫਟ ਸਬਜ਼ੀ ਬਣਾ ਰਹੀ ਸੀ ਅਤੇ ਕਿਉਂਕਿ ਅਨਰੀਤ ਦੇ ਪਾਪਾ ਨੇ ਫਿਰ ਜਾਣਾ ਸੀ, ਹੁਣ ਟਰੈਕਟਰ ਲੈ ਕੇ ਆਏ ਸੀ ਅਤੇ ਉਹ ਕਹਿੰਦੇ ਰੋਟੀ ਖਾ ਕੇ ਅਤੇ ਮੈਂ ਫਿਰ ਜਾਣਾ ਖੇਤ। ਅਤੇ ਇੱਧਰ ਜੀ ਆਪਾਂ ਹੁਣ ਸਬਜ਼ੀ ਬਣਾ ਲਈ ਆ ਅਤੇ ਸਬਜ਼ੀ ਅੱਜ ਬਹੁਤ ਟੇਸਟੀ ਬਣੀ ਸੀ। ਅਤੇ ਅੱਜ ਮੈਂ ਨਹੀਂ ਉਬਾਲ ਕੇ ਬਣਾਈ, ਅੱਜ ਇਸੇ ਤਰ੍ਹਾਂ ਹੀ ਬਣਾਈ ਆ। ਹਾਂਜੀ, ਮੈਂ ਆਈ ਸੀ ਜੀ ਹੁਣ ਛੱਤ ਤੇ, ਤੇ ਦੇਖੋ ਆਪਣਾ ਝੋਨਾ ਹਾਲੇ ਵੀ ਪਿਆ ਏ ਹਨਾ। ਜੇ ਮੈਂ ਘਰੇ ਹੁੰਦੀ ਤਾਂ ਕੱਲ੍ਹ ਗੱਟਿਆਂ 'ਚ ਪਾ ਲੈਂਦੀ ਤੇ ਆਪਾਂ ਡਰੰਮੀ 'ਚ ਪਾ ਲੈਣਾ ਸੀ। ਤੇ ਚਲੋ ਅੱਜ ਪਾ ਦਿਆਂਗੇ ਤੇ ਥੋੜ੍ਹਾ ਥੋੜ੍ਹਾ ਆਪਾਂ ਲਾ ਦਿੰਦੇ ਹਾਂ, ਹੋਰ ਧੁੱਪ ਲੱਗ ਜਾਵੇਗੀ। ਤੇ ਸੁੱਕਿਆ ਤਾਂ ਪਿਆ ਹੈ ਵੈਸੇ, ਹੁਣ ਬਹੁਤ ਦਿਨ ਹੋ ਗਏ ਨੇ ਤੇ ਸੁੱਕਿਆ ਪਿਆ ਏ।
ਚੱਲ ਸ਼ਾਮ ਨੂੰ ਹੁਣ ਆਪਾਂ ਗੱਟੇ ਭਰ ਦਿਆਂਗੇ ਹੋਰ ਝੱਟ ਤੱਕ, ਤੇ ਫਿਰ ਗੁਰਜੋਤ ਦੇ ਪਾਪਾ ਨੂੰ ਕਵਾਂਗੇ ਕਿ ਪਾ ਦਿਓ। ਇਹ ਹੁਣ ਪਾਥੀਆਂ ਨੇ, ਮੈਂ ਸ਼ਾਮ ਨੂੰ ਇਹ ਵੀ ਇਹਨਾਂ ਨੂੰ ਪਲਟਾਂਗੀ ਹਨਾ, ਕਿਉਂਕਿ ਪਲਟਣ ਵਾਲੀਆਂ ਹੋਈਆਂ ਪਈਆਂ। ਤੇ ਚਲੋ ਝੋਨੇ ਝੋਨੇ ਸਾਰੇ ਹੁਣ ਵੱਢੇ ਗਏ ਨੇ। ਛੱਤ ਤੋਂ ਤੁਹਾਨੂੰ ਦਿਖਾਉਂਦੇ ਆ ਹਨਾ, ਇੱਕ ਘਰ ਦਾ ਰਹਿ ਗਿਆ ਉਹ ਬਾਸਮਤੀ ਹੈ, ਤੇ ਬਾਕੀ ਇੱਧਰ ਸਾਰੇ ਝੋਨੇ ਆ ਜਿਹੜੇ ਸਾਰੇ ਹੀ ਵੱਢੇ ਗਏ। ਕੁਛ ਹੀ ਦਿਨਾਂ ਦੇ ਵਿੱਚ ਵਿਹਲਾ ਹੋ ਗਈਆਂ ਖੇਤ। ਹੁਣ ਸਾਰੀਆਂ ਕਣਕਾਂ ਬੀਜੀਆਂ ਜਾਣਗੀਆਂ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ। ਲਓ ਜੀ, ਖਾਓ ਖਾਣਾ।
ਲਿਆਓ ਜੀ, ਆਜੋ ਰੋਟੀ ਖਾ ਲਓ।
ਖਾਓ।
ਕੰਮ ਦਾ ਪ੍ਰੈਸ਼ਰ ਬੜਾ ਵੱਧ ਗਿਆ।
ਸੱਚੇ।
ਉਹ ਮੈਨੂੰ ਨਾ।
ਇੱਥੇ ਜੀ ਹੁਣ ਗੁਰਜੋਤ ਦੇ ਪਾਪਾ ਤੇ ਮੈਂ ਅਸੀਂ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਕਿ ਹੁਣ ਬਹੁਤ ਜ਼ਿਆਦਾ ਕੰਮ ਵੱਧ ਗਿਆ ਹੈ, ਹੁਣ ਤਾਂ ਰੋਟੀ ਖਾਣੀ ਵੀ ਔਖੀ ਹੋਈ ਪਈ ਏ, ਤੇ ਬੜੀ ਮੁਸ਼ਕਲ ਦੇ ਨਾਲ ਟਾਈਮ ਮਿਲਦਾ ਸੀ ਰੋਟੀ ਖਾਣ ਦਾ ਵੀ। ਤੇ ਉੱਧਰ ਕਹਿੰਦੇ ਵੀ ਹੁਣ ਡਰਿੱਲ ਵਾਲੇ ਕਹਿੰਦੇ ਆ ਕਿ ਡਰਿੱਲ ਜਲਦੀ ਲੈ ਕੇ ਆਓ, ਤੇ ਕੰਮ ਕਾਰ ਜੀ ਹੁਣ ਤਾੜਾ ਬਹੁਤ ਜ਼ਿਆਦਾ ਯਕਦਮ ਤੋਂ ਪੈ ਗਿਆ। ਤੇ ਹੁਣ ਜੀ ਟਾਈਮ ਹੋ ਗਿਆ ਸੀ ਢਾਈ ਕੁ ਵਜੇ ਦਾ, ਤੇ ਮੈਂ ਇੱਥੇ ਬਣਾਤੀ ਸੀ ਚਾਹ, ਤੇ ਚਾਹ ਪੀ ਕੇ ਨਾ ਫਿਰ ਹੁਣ ਇੱਕ ਵਾਰੀ ਖੇਤ ਤੋਂ ਆਏ ਸੀ, ਤੇ ਹੁਣ ਚਾਹ ਪੀ ਕੇ ਤੇ ਹੁਣ ਜਾਣਗੇ ਫਿਰ ਖੇਤ। ਤੇ ਅੱਜ ਕੱਲ੍ਹ ਜੀ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੁੰਦਾ ਏ, ਤੇ ਬਾਕੀ ਜੀ ਇੱਕ ਮਹੀਨਾ ਹੀ ਹੁੰਦਾ ਹੈ ਜ਼ਿਆਦਾ ਤਾੜੇ ਦਾ, ਤੇ ਚਲੋ ਕੰਮ ਤਾਂ ਕਰਨਾ ਹੀ ਪੈਂਦਾ ਹੈ, ਫਿਰ ਸਾਰੀਆਂ ਸਰਦੀਆਂ ਵਿਹਲਾ ਹੀ ਰਹਿਣਾ ਹੈ ਜੀ। ਤੇ ਹੁਣ ਜਿੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਪੰਜ ਵਜੇ ਦਾ, ਤੇ ਆਪਾਂ ਫਟਾਫਟ ਜਿਹੜਾ ਝੋਨਾ ਕੋਠੇ 'ਤੇ ਪਿਆ ਸੀ ਗੱਟਿਆਂ ਦੇ ਵਿੱਚ ਪਾਇਆ, ਇਹ ਤਾਂ ਖੇਤ ਹੈਗੇ ਸੀ, ਅਸੀਂ ਫਟਾਫਟ ਝੋਨਾ ਗੱਟਿਆਂ ਦੇ ਵਿੱਚ ਪਾ ਕੇ ਇੱਥੇ ਸਾਈਡ 'ਤੇ ਲਾ ਕੇ ਆਪਾਂ ਢੱਕਤਾ ਸੀ। ਤੇ ਹੁਣ ਬਾਰਿਸ਼ ਵੀ ਸ਼ੁਰੂ ਹੋ ਗਈ ਸ਼ਾਮ ਨੂੰ, ਤੇ ਹੁਣ ਤਾਂ ਗੁਰਜੋਤ ਦੇ ਪਾਪਾ ਆਏ ਤੇ ਇਹਨਾਂ ਨੇ ਫਿਰ ਚੁੱਕ ਕੇ ਨੀਚੇ ਲਿਆਂਦਾ ਤੇ ਆਪਾਂ ਡਰੰਮੀ ਦੇ ਵਿੱਚ ਪਾ ਲਿਆ ਝੋਨਾ, ਤੇ ਬਾਰਿਸ਼ ਹੋ ਰਹੀ ਹੈ ਜੀ। ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ।